ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਦੇ ਵਿੱਚ। ਮੇਰੇ ਨਾਲ ਆਇਆ ਬਾਈ ਦਰਸ਼ਨ। ਦਰਸ਼ਨ ਕਹਿੰਦਾ ਵੀ ਦਰਸ਼ਨ ਕਰਕੇ ਹੀ ਜਾਣੇ ਅੱਜ ਪਿੰਡ। ਇਸ ਟਾਈਮ ਆਪਾਂ ਰੋਪੜ ਵਾਲੇ ਹਾਈਵੇ ਤੋਂ ਥੱਲੇ ਉਤਰਾਂਗੇ, ਪਿੰਡ ਦੇ ਲਈ ਐਂਟਰੀ ਮਾਰਾਂਗੇ। ਇਹ ਹੈ ਜੀ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਨੂੰ ਜਾਂਦਾ ਰਾਹ, ਪਿੰਡ ਖਟਕੜ ਕਲਾਂ। ਬਾਹਰਲੇ ਪਾਸੇ ਪਿੰਡ ਦੇ ਮੋਢੀ ਪਾਰਕਿੰਗਾਂ ਬਣੀਆਂ ਨੇ ਬਹੁਤ ਸੋਹਣੀਆਂ ਸੋਹਣੀਆਂ। ਬਾਈ ਦਰਸ਼ਨ ਸਿੰਘ ਮੇਰੇ ਨਾਲ। ਆ ਜਾ ਬਈ ਸੱਜਣਾ। ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਨੇ। ਉਹ ਜਿਹੜਾ ਸਾਹਮਣੇ ਤੁਸੀਂ ਮਕਾਨ ਦੇਖ ਰਹੇ ਹੋ, ਇਹ ਜੱਦੀ ਘਰ ਹੈ ਜੀ ਸ਼ਹੀਦ ਭਗਤ ਸਿੰਘ ਜੀ ਦਾ। 5 ਵਜੇ ਤੱਕ ਹੁੰਦਾ ਬਾਈ ਇਹ, 5 ਵਜੇ ਤੋਂ ਬਾਅਦ ਬੰਦ ਹੋ ਜਾਂਦਾ। 23 ਮਾਰਚ 2005 ਨੂੰ। ਇਹ ਹੈਗਾ ਅੰਦਰਲੇ ਪਾਸੇ ਦਾ ਸੀਨ ਮਕਾਨ ਦੇ। ਆਹ ਸਾਹਮਣੇ ਪੌੜੀਆਂ ਚੜ੍ਹਦੀਆਂ ਨੇ, ਆਹ ਨਾਲ ਦੋ ਕਮਰੇ ਨੇ ਪਹਿਲੇ ਪੁਰਾਣੇ। ਬਾਹਰਲੇ ਪਾਸੇ ਜਿਹੜਾ ਸ਼ੀਸ਼ੇ ਵਾਲੇ ਗੇਟ ਲੱਗੇ ਨੇ, ਉਹ ਬਾਅਦ ਚ ਲਾਏ ਹੋਏ ਨੇ। ਇਹ ਉੱਪਰਲੀ ਤੇ ਨੇ। ਕਿਸਮਤ ਨਾਲ ਦਰਸ਼ਨ ਦੀਦਾਰੇ ਹੁੰਦੇ ਨੇ, ਪਿੰਡੋਂ ਨਿਕਲਣਾ ਪੈਂਦਾ, ਮੋੜ ਤੇ ਬਹਿ ਕੇ ਨਹੀਂ ਦੀਦਾਰੇ ਹੁੰਦੇ।
ਚਲ ਆ ਚੱਲੀਏ ਵੀ ਸੱਜਣਾ, ਅਗਾਂਹ ਵੀ ਪਹੁੰਚਣਾ ਆਪਾਂ।